ਤਕਦੀਰ ਰੋਣ ਲੱਗ ਪਈ ਅਤੇ ਉਸਨੇ ਜਲਦੀ-ਜਲਦੀ ਸਾਰਾ ਵਰਾਂਡਾ ਸਾਫ਼ ਕੀਤਾ। ਫਿਰ ਉਸਨੇ ਗੁਰਦਰਸ਼ ਦੇ ਫੋਨ ਤੋਂ ਆਪਣੇ ਪੇਕੇ ਫੋਨ ਕਰਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਸਦੀ ਮਾਂ ਨੇ ਉਸਨੂੰ ਦਿਲਾਸਾ ਦਿੱਤਾ ਕਿ ਉਹ ਸਵੇਰੇ ਹੀ ਆ ਕੇ ਗੁਰਦਰਸ਼ ਨਾਲ ਗੱਲ ਕਰੇਗੀ। ਫੋਨ ਕੱਟਣ ਤੋਂ ਬਾਅਦ ਵੀ ਬਹੁਤ ਦੇਰ ਤੱਕ ਉਹ ਬੈਠੀ ਰੋਂਦੀ ਰਹੀ। ਫਿਰ ਜਦੋਂ ਰੋ-ਰੋ ਕੇ ਉਸਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਨਿਕਲਣਾ ਬੰਦ ਹੋ ਗਿਆ ਤਾਂ ਤਕਦੀਰ ਹਟਕੋਰੇ ਲੈਂਦੀ ਸੌਂ ਗਈ। ਸਵੇਰ ਹੋਈ ਤਾਂ ਤਕਦੀਰ ਨੂੰ ਸੁੱਤੀ ਨੂੰ ਛੱਡ ਕੇ ਗੁਰਦਰਸ਼ ਬਿਨਾਂ ਕੁਝ ਖਾਧੇ ਪੀਤੇ ਹੀ ਘਰੋਂ ਬਾਹਰ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਤਕਦੀਰ ਉੱਠੀ ਤਾਂ ਉਸਨੇ ਗੁਰਦਰਸ਼ ਨੂੰ ਬਾਥਰੂਮ 'ਚ ਜਾ ਕੇ ਦੇਖਿਆ, ਪਰ ਉਹ ਉੱਥੇ ਨਹੀਂ ਸੀ। ਉਸ ਨੂੰ ਦੇਖ ਕੇ ਮਕਾਨ ਮਾਲਕਣ ਆਂਟੀ ਨੇ ਉਸ ਨੂੰ ਦੱਸਿਆ ਕਿ ਉਹ ਤਾਂ ਕਦੋਂ ਦਾ ਚਲਾ ਗਿਆ ਹੈ। ਤਕਦੀਰ ਨੇ ਉਸ ਨੂੰ ਫੋਨ ਕਰਕੇ ਪੁੱਛਣ ਬਾਰੇ ਸੋਚਿਆ, ਪਰ ਅਗਲੇ ਹੀ ਪਲ ਉਹ ਇਹ ਸੋਚ ਕੇ ਰੁਕ ਗਈ ਕਿ ਰੋਜ਼-ਰੋਜ਼ ਮਕਾਨ ਮਾਲਕਾਂ ਦਾ ਫੋਨ ਮੰਗਣਾ ਠੀਕ ਨਹੀਂ ਹੈ। ਉਹ ਕੀ ਸੋਚਣਗੇ? ਆਂਟੀ ਤਾਂ ਬੇਸ਼ੱਕ ਨਹੀਂ ਵੀ ਸੋਚੇਗੀ, ਕਿਉਂਕਿ ਉਹ ਤਾਂ ਤਕਦੀਰ ਬਾਰੇ ਲਗਭਗ ਸਭ ਜਾਣਦੀ ਹੈ, ਪਰ ਉਸ ਦਾ ਪਤੀ ਤੇ ਉਸ ਦੀ ਸੱਸ ਜੋ ਕਿ ਬਹੁਤ ਜ਼ਿਆਦਾ ਚੁਗਲਖੋਰ, ਸ਼ੱਕੀ ਅਤੇ ਲੜਾਕੀ ਕਿਸਮ ਦੇ ਨੇ। ਉਸ ਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਜਦੋਂ ਤਕਦੀਰ ਤੇ ਗੁਰਦਰਸ਼ ਦੋਵੇਂ ਨਵੇਂ-ਨਵੇਂ ਉਹਨਾਂ ਦੇ ਘਰ ਤੇ ਕਿਰਾਏ ਦੇ ਮਕਾਨ 'ਤੇ ਆਏ ਸਨ ਤਾਂ ਉਹ ਕਿਵੇਂ ਤੇ ਉਸ 'ਤੇ ਸ਼ੱਕ ਕਰਦੀ ਰਹਿੰਦੀ ਸੀ। ਹਰ ਵਕਤ ਉਸ 'ਤੇ ਨਜ਼ਰ ਰੱਖਿਆ ਕਰਦੀ ਸੀ। ਉਹ ਹਰ ਵਕਤ ਤਕਦੀਰ ਨੂੰ ਗੱਲਾਂ-ਗੱਲਾਂ ਵਿੱਚ ਸੁਣਾਇਆ ਕਰਦੀ ਸੀ ਕਿ ਕਿਵੇਂ ਉਸਨੇ ਪੁਲਿਸ ਬੁਲਾ ਕੇ ਉਹਨਾਂ ਦੇ ਘਰ ਕਿਰਾਏ 'ਤੇ ਰਹਿਣ ਵਾਲਿਆਂ ਨੇਹਾ ਤੇ ਪੂਜਾ ਨਾਮ ਦੀਆਂ ਦੋ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੀਆਂ ਕੁੜੀਆਂ ਨੂੰ ਆਪਣੇ ਘਰ ਵਿੱਚੋਂ ਕੱਢਿਆ ਸੀ। ਉਸਦਾ ਇਸ ਤਰ੍ਹਾਂ ਸੁਣਾਉਣ ਦਾ ਸ਼ਾਇਦ ਇਹੀ ਮਤਲਬ ਸੀ ਕਿ ਉਹ ਸਿੱਧੇ ਤੌਰ 'ਤੇ ਤਕਦੀਰ ਨੂੰ ਅੰਦਰੋਂ ਡਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜੇਕਰ ਉਹ ਇੱਦਾਂ ਦਾ ਕੋਈ ਨਜਾਇਜ਼ ਕੰਮ ਕਰਦੀ ਤਾਂ ਡਰ ਕੇ ਬੰਦ ਕਰ ਦੇਵੇ। ਖੈਰ, ਹੁਣ ਉਸ ਨੂੰ ਇਹੀ ਸੀ ਕਿ ਉਸਦੇ ਗੁਰਦਰਸ਼ ਦੇ ਰਿਸ਼ਤੇ ਵਿਚਲੀ ਖਟਾਸ ਬਾਰੇ ਜੇ ਉਸ ਬੁੱਢੀ ਔਰਤ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਕਿਸ-ਕਿਸ ਕੋਲ ਜਾ ਕੇ ਗੱਲਾਂ ਕਰੇਗੀ। ਨੌ ਕੁ ਵਜੇ ਤੱਕ ਉਹ ਗੁਰਦਰਸ਼ ਨੂੰ ਲੈ ਕੇ ਇਸੇ ਤਰ੍ਹਾਂ ਪਰੇਸ਼ਾਨ ਰਹੀ। ਉਸਨੇ ਰੋਟੀ ਖਾਣੀ ਤਾਂ ਦੂਰ, ਮੂੰਹ 'ਤੇ ਪਾਣੀ ਤੱਕ ਨਹੀਂ ਸੀ ਧਰਿਆ। ਸਾਢੇ ਕੁ ਨੌ ਵਜੇ ਮਕਾਨ ਮਾਲਕ ਆਂਟੀ ਆਈ ਅਤੇ ਤਕਦੀਰ ਲਈ ਪਰਾਂਠੇ ਤੇ ਚਾਹ ਬਣਾ ਕੇ ਉਸ ਨੂੰ ਖਾਣ ਲਈ ਕਹਿਣ ਲੱਗੀ, ਪਰ ਤਕਦੀਰ ਨੇ ਰੋਟੀ ਖਾਣ ਤੋਂ ਮਨ੍ਹਾ ਕਰ ਦਿੱਤਾ। ਫਿਰ ਆਂਟੀ ਨੇ ਤਕਦੀਰ ਨੂੰ ਹੋਣ ਵਾਲੇ ਬੱਚੇ ਦਾ ਵਾਸਤਾ ਪਾ ਕੇ ਉਸ ਨੂੰ ਰੋਟੀ ਖਾਣ ਲਈ ਮਜਬੂਰ ਕਰ ਦਿੱਤਾ, ਪਰ ਉਹ ਰੋਟੀ ਖਾਂਦੀ ਹੋਈ ਵੀ ਰੋਂਦੀ ਰਹੀ ਅਤੇ ਆਪਣੀ ਕਿਸਮਤ ਨੂੰ ਕੋਸਦੀ ਰਹੀ। ਸਾਢੇ ਕੁ ਦਸ ਵਜੇ ਉਸਦੇ ਮੰਮੀ ਅਤੇ ਉਸਦੇ ਤਾਏ ਦੇ ਮੁੰਡੇ ਜਗਸੀਰ ਨੂੰ ਨਾਲ ਲੈ ਕੇ ਉਸ ਕੋਲ ਪਹੁੰਚ ਗਏ। ਤਕਦੀਰ ਨੇ ਉਹਨਾਂ ਨੂੰ ਪਾਣੀ ਪੀਣ ਲਈ ਦਿੱਤਾ। ਜਗਸੀਰ ਨੇ ਤਕਦੀਰ ਨੂੰ ਗੁਰਦਰਸ਼ ਬਾਰੇ ਪੁੱਛਿਆ ਤਾਂ ਤਕਦੀਰ ਨੇ ਕੰਮ 'ਤੇ ਗਏ ਹੋਏ ਨੇ ਕਹਿ ਦਿੱਤਾ।
ਪਰ ਅੱਗੇ ਕੁਝ ਨਾ ਬੋਲੀ। ਫਿਰ ਉਹਦੀ ਮੰਮੀ ਨੇ ਪੁੱਛਿਆ, ਹੁਣ ਮੈਨੂੰ ਦੱਸ ਕੀ ਕਹਿੰਦਾ ਏ ਹੁਣ ਉਹ? ਤਾਂ ਜਗਸੀਰ ਨੇ ਤਕਦੀਰ ਨੂੰ ਪੁੱਛਿਆ, ਕੀ ਗੱਲ ਐ, ਹੁਣ ਕੀ ਚਾਹੁੰਦਾ ਏ? ਘਰ ਵੀ ਛੱਡਤਾ, ਤੂੰ ਤਾਂ ਇਹਦੇ ਕਰਦਿਆਂ ਕਰਕੇ ਇੱਕ ਵਾਰ ਕਹਿਣ ਤੇ ਹੀ ਵੀ ਹੁਣ ਇਹਨੂੰ ਹੋਰ ਕੀ ਚਾਹੀਦਾ ਏ ਭਲਾ? ਵੀਰੇ, ਹੁਣ ਜੇ ਤੁਸੀਂ ਜਾਣਨਾ ਹੀ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਏ ਮੈਨੂੰ ਹੁਣ ਬਿਨਾਂ ਕਿਸੇ ਸੰਗ ਸ਼ਰਮ ਤੋਂ ਤੁਹਾਨੂੰ ਸਾਰਾ ਕੁਝ ਦੱਸ ਦੇਣਾ ਚਾਹੀਦਾ ਏ। ਨਾਲੇ ਹੁਣ ਤਾਂ ਮੇਰਾ ਵਿਆਹ ਵੀ ਹੋ ਗਿਆ, ਹੁਣ ਤਾਂ ਮੈਂ ਵੀ ਤੁਹਾਡੇ ਬਰਾਬਰ ਦੀ ਹੀ ਹਾਂ। ਨਾਲੇ ਜਦੋਂ ਵਿਆਹ ਹੀ ਹੋ ਗਿਆ ਫਿਰ ਸੰਗ ਸ਼ਰਮ ਕਾਹਦੀ? ਤਕਦੀਰ ਨੇ ਕਿਹਾ। ਕੀ ਕਹਿਣਾ ਚਾਹੁੰਦੀ ਐਂ ਦੱਸ, ਬੇਝਿਜਕ ਹੋ ਕੇ ਜਗਸੀਰ ਨੇ ਪੁੱਛਿਆ। ਵੀਰੇ, ਮੈਂ ਪ੍ਰੈਗਨੈਂਟ ਹਾਂ, ਤਕਦੀਰ ਨੇ ਕਿਹਾ। ਹਾਂ, ਦੱਸਿਆ ਸੀ ਮਾਸੀ ਨੇ ਵੀ, ਉਹ ਇਹ ਬੱਚਾ ਨਹੀਂ ਚਾਹੁੰਦੇ, ਜਗਸੀਰ ਨੇ ਕਿਹਾ। ਹਾਂਜੀ ਵੀਰੇ, ਉਹ ਮੈਨੂੰ ਆਹ ਬੈੱਡ 'ਤੇ ਜਿਹੜੀ ਦਵਾਈ ਪਈ ਐ ਚੁੱਪਚਾਪ ਖਾਣ ਲਈ ਕਹਿੰਦਾ ਰਹਿੰਦਾ ਏ, ਪਰ ਮੇਰੀ ਜਿੱਦ ਹੈ ਵੀ ਪਹਿਲਾਂ ਵੀ ਮੈਂ ਸਕੈਨ ਕਰਾ ਕੇ ਦੇਖੂੰਗੀ, ਫਿਰ ਜੇ ਬੱਚਾ ਠੀਕ ਹੋਇਆ ਤਾਂ ਮੈਂ ਰੱਖੂੰ, ਨਹੀਂ ਤਾਂ ਫਿਰ ਮੈਂ ਚੁੱਪਚਾਪ ਦਵਾਈ ਖਾ ਲਊਂਗੀ, ਤਕਦੀਰ ਨੇ ਦੱਸਿਆ। ਚੱਲ ਉਹਨੂੰ ਫੋਨ ਕਰ, ਆ ਲੈ ਫੜ ਫੋਨ ਮੇਰੇ ਵਾਲਾ ਲੈ ਲੈ, ਬੁਲਾ ਉਹਨੂੰ ਘਰ, ਫਿਰ ਮੈਂ ਕਰਦਾ ਇਹ ਗੱਲ ਉਹਦੇ ਨਾਲ। ਬਸ ਤੂੰ ਉਹਨੂੰ ਘਰ ਬੁਲਾ ਲੈ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ, ਜਗਸੀਰ ਨੇ ਕਿਹਾ। ਤਕਦੀਰ ਨੇ ਆਪਣੇ ਵੀਰੇ ਤੋਂ ਫੋਨ ਲੈ ਕੇ ਗੁਰਦਰਸ਼ ਦਾ ਨੰਬਰ ਮਿਲਾਇਆ ਤਾਂ ਪਹਿਲਾਂ ਤਾਂ ਗੁਰਦਰਸ਼ ਨੇ ਫੋਨ ਨਾ ਚੁੱਕਿਆ, ਪਰ ਜਦੋਂ ਤਕਦੀਰ ਨੇ ਉਸ ਨੂੰ ਵਾਰ-ਵਾਰ ਫੋਨ ਕਰਦੀ ਰਹੀ ਤਾਂ ਉਸਨੇ ਫੋਨ ਚੁੱਕ ਲਿਆ। ਹੈਲੋ, ਕਿਹੜਾ ਏ ਵਾਰ-ਵਾਰ ਫੋਨ ਕਰੀ ਜਾਂਦਾ, ਸਾਹ ਤਾਂ ਲੈ, ਗੁਰਦਰਸ਼ ਨੇ ਕਿਹਾ। ਜੀ ਮੈਂ ਬੋਲਦੀ ਹਾਂ ਘਰ ਤੋਂ, ਜੋ ਮੰਮੀ ਤੇ ਵੀਰ ਜੀ ਆਏ ਹੋਏ ਨੇ। ਤਕਦੀਰ ਨੇ ਅਜੇ ਇੰਨਾ ਹੀ ਕਿਹਾ ਸੀ ਕਿ ਜਗਸੀਰ ਨੇ ਉਹਦੇ ਹੱਥੋਂ ਫੋਨ ਫੜ ਲਿਆ ਅਤੇ ਕਿਹਾ, ਹੈਲੋ ਗੁਰਦਰਸ਼, ਘਰ ਆ ਜਾ, ਅਸੀਂ ਘਰ ਬੈਠਿਆਂ ਤੇਰੀ ਵੇਟ ਕਰਦੇ ਹਾਂ। ਚਾਹ ਪਾਣੀ ਅਸੀਂ ਤੇਰੇ ਆਉਣ 'ਤੇ ਹੀ ਪੀਵਾਂਗੇ, ਬਣੀ ਪਈ ਹੈ ਚਾਹ। ਹਾਂਜੀ ਬਾਈ, ਮੈਂ ਆਇਆ ਹੁਣੇ, ਕਹਿ ਕੇ ਗੁਰਦਰਸ਼ ਨੇ ਫੋਨ ਕੱਟ ਦਿੱਤਾ ਅਤੇ ਅਗਲੇ ਦਸ ਕੁ ਮਿੰਟ ਬਾਅਦ ਹੀ ਉਹ ਮੋਟਰਸਾਈਕਲ ਲੈ ਕੇ ਘਰ ਆ ਪਹੁੰਚਿਆ। ਗੁਰਦਰਸ਼ ਨੇ ਆਉਂਦੇ ਹੀ ਆਪਣੀ ਸੱਸ ਦੇ ਪੈਰੀਂ ਹੱਥ ਲਗਾ ਕੇ ਆਸ਼ੀਰਵਾਦ ਲਿਆ ਅਤੇ ਫਿਰ ਆਪਣੇ ਸਾਲੇ ਜਗਸੀਰ ਨਾਲ ਹੱਥ ਮਿਲਾ ਕੇ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ। ਫਿਰ ਤਕਦੀਰ ਨੇ ਉਸਨੂੰ ਪੀਣ ਲਈ ਪਾਣੀ ਦਿੱਤਾ। ਪਾਣੀ ਪੀ ਕੇ ਉਸਨੇ ਤਕਦੀਰ ਨੂੰ ਕਿਹਾ, ਮੇਰਾ ਨਾਈਟ ਸੂਟ ਲਿਆ ਦੇ ਜਰਾ, ਮੈਨੂੰ ਕੰਫਰਟੇਬਲ ਨਹੀਂ ਲੱਗ ਰਿਹਾ। ਜੀਨ ਤੇ ਟੀ-ਸ਼ਰਟ ਮੈਂ ਉਹ ਹੱਥ ਧੋ ਕੇ ਆਇਆ, ਤੂੰ ਜਦ ਨੂੰ ਚਾਹ ਕੱਪਾਂ 'ਚ ਪਾ ਲਿਆ। ਤਕਦੀਰ ਨੇ ਚੁੱਪਚਾਪ ਉਸ ਨੂੰ ਦਰਵਾਜ਼ੇ ਪਿੱਛੇ ਲੱਗੀਆਂ ਕੱਪੜੇ ਟੰਗਣੀਆਂ ਤੋਂ ਨਾਈਟ ਸੂਟ ਉਤਾਰ ਕੇ ਦੇ ਦਿੱਤਾ। ਫਿਰ ਚਾਹ, ਜੋ ਕਿ ਉਸਨੇ ਪਹਿਲਾਂ ਹੀ ਸਟੋਵ 'ਤੇ ਬਣਾ ਕੇ ਰੱਖੀ ਹੋਈ ਸੀ, ਕੱਪਾਂ ਵਿੱਚ ਪਾ ਦਿੱਤੀ ਅਤੇ ਆਪਣੀ ਮੰਮੀ ਵੱਲੋਂ ਲਿਆਂਦੀ ਮਠਿਆਈ ਪਲੇਟਾਂ ਵਿੱਚ ਪਾ ਕੇ ਰੱਖ ਦਿੱਤੀ।
ਗੁਰਦਰਸ਼ ਆਇਆ ਤਾਂ ਸਾਰੇ ਚਾਹ ਪਾਣੀ ਪੀਣ ਲੱਗ ਪਏ। ਚਾਹ ਪੀਂਦੇ ਹੋਏ ਜਗਸੀਰ ਨੇ ਉਸ ਨੂੰ ਕਿਹਾ, ਗੁਰਦਰਸ਼, ਤੂੰ ਬੱਚਾ ਕਿਉਂ ਨਹੀਂ ਰੱਖਣਾ ਚਾਹੁੰਦਾ? ਕਿਉਂ ਦਵਾਈ ਖਾਣ ਲਈ ਕਹਿ ਰਿਹਾ ਏ ਤਕਦੀਰ ਨੂੰ? ਅਜੇ ਤਾਂ ਪਹਿਲੇ ਵਾਲੇ ਬੱਚੇ ਨੂੰ ਵੀ ਨਾ ਭੁੱਲ ਸਕੀ ਇਹ ਵਿਚਾਰੀ, ਉੱਪਰੋਂ ਤਾਂ ਇਹਨੂੰ ਦੁਬਾਰਾ ਫੇਰ ਨਾ। ਯਾਰ, ਐਦਾਂ ਨਾ ਕਰ, ਇੱਕ ਵਾਰ ਇਹਦੀ ਮੰਨ ਕੇ ਸਕੈਨ ਕਰਾ ਕੇ ਦੇਖ ਲੈ, ਫਿਰ ਜਿਵੇਂ ਤੂੰ ਕਹੇਂਗਾ ਉਵੇਂ ਹੀ ਕਰ ਲਵੇਗੀ ਇਹ ਵੀ। ਬਸ ਪਹਿਲਾਂ ਚੈੱਕ ਕਰਵਾ ਲੈਣ ਦੇ, ਇਹ ਤਾਂ ਵਿਚਾਰੀ ਪਹਿਲਾਂ ਹੀ ਪਤਾ ਨਹੀਂ ਕਿਹੜੇ ਪਾਪਾਂ ਨੇ ਮਾਰੀ ਹੋਈ ਹੈ। ਯਾਰ, ਇਹਨੂੰ ਹੁਣ ਹੋਰ ਪਾਪ ਕਰਨ ਲਈ ਮਜਬੂਰ ਨਾ ਕਰ। ਠੀਕ ਹੈ, ਜਿਵੇਂ ਤੁਸੀਂ ਕਹੋ, ਪਰ ਆਪਣੀ ਜ਼ੁਬਾਨ 'ਤੇ ਰਹੋ। ਫਿਰ ਹੁਣ ਜੇ ਬੱਚਾ ਠੀਕ ਨਾ ਹੋਇਆ ਤਾਂ ਦਵਾਈ ਖਾਣੀ ਪੈਣੀ ਹੈ ਇਹਨੂੰ ਅਬੋਰਸ਼ਨ ਲਈ। ਗੁਰਦਰਸ਼ ਨੇ ਆਪਣਾ ਫੈਸਲਾ ਸੁਣਾਇਆ। ਜਗਸੀਰ ਨੇ ਉਸ ਨਾਲ ਵਾਅਦਾ ਕੀਤਾ, ਜੇ ਬੱਚਾ ਸਹੀ ਨਾ ਹੋਇਆ ਤਾਂ ਤਕਦੀਰ ਦਵਾਈ ਖਾ ਲਵੇਗੀ। ਪਰ ਇੱਕ ਗੱਲ ਹੋਰ ਵੀ ਹੈ, ਮੈਂ ਕੋਈ ਇਹਦੀ ਸਕੈਨ ਸਕੂਨ ਨਹੀਂ ਕਰਵਾਉਣੀ। ਤੁਸੀਂ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੈ ਜਾਵੋ ਤੇ ਕਰਵਾ ਲਿਆਓ, ਮੈਨੂੰ ਕੋਈ ਇਤਰਾਜ਼ ਨਹੀਂ, ਗੁਰਦਰਸ਼ ਨੇ ਕਿਹਾ। ਕੋਈ ਨਹੀਂ, ਕੱਲ੍ਹ ਨੂੰ ਸਵੇਰੇ ਹੀ ਤੇਗਵੀਰ ਆ ਕੇ ਸਕੈਨ ਕਰਵਾ ਲਿਆਊਗਾ, ਜਗਸੀਰ ਨੇ ਕਿਹਾ। ਫਿਰ ਗੁਰਦਰਸ਼ ਵਾਪਸ ਆਪਣੀ ਏਜੰਸੀ ਚਲਾ ਗਿਆ ਅਤੇ ਜਗਸੀਰ ਨੇ ਤਕਦੀਰ ਨੂੰ ਸਵੇਰੇ ਤਿਆਰ ਰਹਿਣ ਲਈ ਕਿਹਾ। ਤਕਦੀਰ ਦੀ ਮੰਮੀ ਨੂੰ ਨਾਲ ਲੈ ਕੇ ਪਿੰਡ ਵਾਪਸ ਆ ਗਿਆ। ਹੁਣ ਤਕਦੀਰ ਥੋੜ੍ਹਾ ਖੁਸ਼ ਸੀ ਕਿਉਂਕਿ ਗੁੱਸੇ ਵਿੱਚ ਹੀ ਸੀ। ਗੁਰਦਰਸ਼ ਸਕੈਨ ਕਰਾਉਣ ਲਈ ਮੰਨ ਗਿਆ ਸੀ। ਸ਼ਾਮ ਨੂੰ ਉਹ ਵਾਪਸ ਆਇਆ ਤਾਂ ਉਸਨੇ ਤਕਦੀਰ ਨਾਲ ਕੋਈ ਵੀ ਗੱਲ ਨਾ ਕੀਤੀ ਅਤੇ ਨਾ ਹੀ ਸਕੈਨ ਕਰਾਉਣ ਲਈ ਕੋਈ ਪੈਸਾ ਦਿੱਤਾ। ਚੁੱਪਚਾਪ ਰੋਟੀ ਖਾ ਕੇ ਸੌਂ ਗਿਆ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਤਕਦੀਰ ਨੇ ਸਾਰੇ ਕੰਮ ਕਰ ਲਏ ਅਤੇ ਗੁਰਦਰਸ਼ ਚਾਹ ਨਾਸ਼ਤਾ ਕਰਕੇ ਏਜੰਸੀ ਚਲਾ ਗਿਆ। ਤਕਦੀਰ ਆਪਣੇ ਭਰਾ ਦੀ ਉਡੀਕ ਕਰਨ ਲੱਗ ਪਈ। ਨਵੰਬਰ ਮਹੀਨਾ ਚੱਲ ਰਿਹਾ ਸੀ, ਠੰਡ ਵੀ ਕਾਫੀ ਹੋ ਗਈ ਸੀ। ਕੱਲ੍ਹ ਦੇ ਧੋਏ ਅੱਧ ਸੁੱਕੇ ਕੱਪੜਿਆਂ ਦੀ ਕੁਰਸੀ ਭਰੀ ਪਈ ਸੀ। ਤਕਦੀਰ ਉਹ ਕੱਪੜੇ ਛੱਤ ਉੱਤੇ ਸੁੱਕਣੇ ਪਾ ਆਈ ਸੀ। ਅਜੇ ਕੁਝ ਹੀ ਦੇਰ ਹੋਈ ਸੀ ਕਿ ਹਲਕੀ ਹਲਕੀ ਬਾਰਿਸ਼ ਹੋਣ ਲੱਗ ਪਈ। ਮਕਾਨ ਮਾਲਕਣ ਨੇ ਆਂਟੀ ਨੇ ਉਸਨੂੰ ਕੱਪੜੇ ਉਤਾਰਨ ਲਈ ਆਵਾਜ਼ ਮਾਰੀ ਤਾਂ ਉਹ ਜਲਦੀ ਨਾਲ ਛੱਤ ਉੱਤੇ ਚਲੀ ਗਈ। ਕੱਪੜੇ ਉਤਾਰ ਕੇ ਵਾਪਸ ਆਉਂਦੀ ਹੋਈ ਤਾਂ ਪੌੜੀਆਂ ਤੋਂ ਪੈਰ ਤਿਲਕ ਗਿਆ ਅਤੇ ਉੱਪਰੋਂ ਰੁੜਦੀ ਹੋਈ ਨੀਚੇ ਆ ਡਿੱਗੀ। ਉੱਧਰ ਉਸਦਾ ਭਰਾ ਸਕੂਟਰ ਬਾਹਰ ਖੜ੍ਹਾ ਕਰ ਅੰਦਰ ਆ ਵੜਿਆ ਅਤੇ ਉਸਦੀ ਨਿਗਾਹ ਜਦੋਂ ਡਿੱਗੀ ਪਈ ਤਕਦੀਰ 'ਤੇ ਪਈ ਤਾਂ ਉਹ ਭੱਜ ਕੇ ਉਸ ਨੂੰ ਸਹਾਰਾ ਦੇ ਕੇ ਉਠਾਉਣ ਲੱਗ ਪਿਆ। ਆਂਟੀ ਨੇ ਤਕਦੀਰ ਨੂੰ ਦੂਜੇ ਪਾਸਿਓਂ ਫੜ ਕੇ ਬੈੱਡ 'ਤੇ ਬਿਠਾਇਆ ਅਤੇ ਉਸ ਨੂੰ ਪੁੱਛਿਆ, ਠੀਕ ਹੈ ਤੂੰ? ਸੱਟ ਤਾਂ ਨਹੀਂ ਲੱਗੀ? ਪੇਟ ਤਾਂ ਨਹੀਂ ਕਿਸੇ ਪਾਸੇ ਲੱਗਿਆ? ਨਾ ਤੈਨੂੰ ਮੈਂ ਹਲਦੀ ਵਾਲਾ ਦੁੱਧ ਬਣਾ ਕੇ ਦੇਵਾਂ, ਤੂੰ ਪੀ ਲਈਂ, ਠੀਕ ਹੁੰਦਾ ਏ ਜੇ ਕੋਈ ਸੱਟ ਫੇਟ ਲੱਗੀ ਤੇਰੇ।
ਨਹੀਂ ਆਂਟੀ, ਮੈਂ ਠੀਕ ਹਾਂ, ਕੁਛ ਨਹੀਂ ਚਾਹੀਦਾ ਮੈਨੂੰ, ਤਕਦੀਰ ਨੇ ਕਿਹਾ। ਫਿਰ ਉਹ ਉੱਠ ਕੇ ਆਪਣੇ ਭਰਾ ਲਈ ਚਾਹ ਬਣਾਉਣ ਲੱਗ ਪਈ। ਚਾਹ ਪੀਣ ਤੋਂ ਬਾਅਦ ਉਹ ਆਪਣੇ ਭਰਾ ਨਾਲ ਸਕੈਨ ਕਰਾਉਣ ਲਈ ਚਲੀ ਗਈ। ਤਕਦੀਰ ਨੇ ਆਪਣੇ ਭਰਾ ਨੂੰ ਡਾਕਟਰ ਇਲਾ ਸੂਦ ਦੇ ਕਲੀਨਿਕ ਚੱਲਣ ਲਈ ਕਿਹਾ, ਕਿਉਂਕਿ ਉਹ ਵਿਆਹ ਤੋਂ ਪਹਿਲਾਂ ਡਾਕਟਰ ਇਲਾ ਸੂਦ ਦੇ ਪਤੀ ਜੀਵਨ ਸੂਦ ਤੋਂ ਅੱਖਾਂ ਦੀ ਐਲਰਜੀ ਦੀ ਦਵਾਈ ਖਾਂਦੀ ਹੁੰਦੀ ਸੀ। ਇਸ ਕਰਕੇ ਜੀਵਨ ਸੂਦ ਤੇ ਇਲਾ ਸੂਦ ਉਸਨੂੰ ਚੰਗੀ ਤਰ੍ਹਾਂ ਜਾਣਦੇ ਸਨ। ਦੂਜਾ, ਤਕਦੀਰ ਨੂੰ ਹੋਰ ਕਿਸੇ ਗਾਇਨੀ ਦੇ ਡਾਕਟਰ ਬਾਰੇ ਪਤਾ ਵੀ ਨਹੀਂ ਸੀ। ਇਲਾ ਸੂਦ ਤੇ ਜੀਵਨ ਬੇਸ਼ੱਕ ਇੱਕੋ ਖੇਤਰ ਦੇ ਡਾਕਟਰ ਨਹੀਂ ਸਨ, ਪਰ ਉਹਨਾਂ ਦਾ ਹਸਪਤਾਲ ਇਕੱਠਾ ਸੀ, ਇਸ ਬਾਰੇ ਤਕਦੀਰ ਚੰਗੀ ਤਰ੍ਹਾਂ ਜਾਣਦੀ ਸੀ। ਇਸ ਲਈ ਉਸ ਨੂੰ ਉਹਨਾਂ ਦੇ ਹਸਪਤਾਲ। ਖੈਰ, ਤੇਗਵੀਰ ਨੇ ਸਕੈਨ ਕਰਾਉਣ ਲਈ ਜ਼ਰੂਰੀ ਕਾਗਜ਼ਾਤ, ਗੁਰਦਰਸ਼ ਦਾ ਆਧਾਰ ਕਾਰਡ ਵਗੈਰਾ ਕਾਊਂਟਰ 'ਤੇ ਜਮ੍ਹਾਂ ਕਰਵਾ ਦਿੱਤਾ ਅਤੇ ਪੈਸੇ ਵੀ ਜਮ੍ਹਾਂ ਕਰਵਾ ਦਿੱਤੇ। ਤਕਦੀਰ ਨੂੰ ਸਕੈਨ ਕਰਵਾਉਣ ਲਈ ਬੁਲਾਇਆ ਗਿਆ ਅਤੇ ਕੁਝ ਜ਼ਰੂਰੀ ਗੱਲਾਂ ਪੁੱਛਣ ਤੋਂ ਬਾਅਦ ਡਾਕਟਰ ਨੇ ਸਕੈਨ ਕਰ ਦਿੱਤੀ। ਇੱਕ ਘੰਟੇ ਦਾ ਇੰਤਜ਼ਾਰ ਕਰਨ ਤੋਂ ਬਾਅਦ ਤਕਦੀਰ ਨੂੰ ਡਾਕਟਰ ਨੇ ਬੁਲਾਇਆ ਅਤੇ ਸਕੈਨ ਵਿੱਚ ਸਭ ਕੁਝ ਸਹੀ ਹੋਣ ਬਾਰੇ ਦੱਸਿਆ। ਤਕਦੀਰ ਡਾਕਟਰ ਨੂੰ ਕੁਝ ਮਹੀਨੇ ਪਹਿਲਾਂ ਹੋਏ ਮਿਸਕੈਰੇਜ ਬਾਰੇ ਵੀ ਦੱਸ ਦਿੱਤਾ ਤਾਂ ਡਾਕਟਰ ਉਹ ਬਿਲਕੁਲ ਬੇਫਿਕਰ ਹੋ ਕੇ ਬੱਚੇ ਦਾ ਤੇ ਆਪਣੇ ਧਿਆਨ ਰੱਖਣ, ਫਿਲਹਾਲ ਬੱਚਾ ਬਿਲਕੁਲ ਠੀਕ ਹੈ। ਡਾਕਟਰ ਦੀ ਗੱਲ ਸੁਣ ਕੇ ਤਕਦੀਰ ਖੁਸ਼ੀ ਹੋਈ ਅਤੇ ਉਸਨੇ ਬਾਹਰ ਆ ਕੇ ਇਹ ਖੁਸ਼ੀ ਆਪਣੇ ਭਰਾ ਤੇਗਵੀਰ ਨਾਲ ਸਾਂਝੀ ਕੀਤੀ। ਤੇਗਵੀਰ ਵੀ ਆਪਣੀ ਭੈਣ ਲਈ ਬਹੁਤ ਖੁਸ਼ ਸੀ। ਫਿਰ ਤੇਗਵੀਰ ਤਕਦੀਰ ਨੂੰ ਘਰ ਛੱਡ ਕੇ ਵਾਪਸ ਆਪਣੇ ਪਿੰਡ ਆ ਗਿਆ ਅਤੇ ਸਾਰਿਆਂ ਨੂੰ ਆ ਕੇ ਖੁਸ਼ਖਬਰੀ ਦਿੱਤੀ ਤਾਂ ਸਾਰੇ ਬਹੁਤ ਖੁਸ਼ ਹੋਏ। ਉੱਧਰ ਸ਼ਾਮ ਨੂੰ ਤਕਦੀਰ ਨੇ ਗੁਰਦਰਸ਼ ਨੂੰ ਜਦੋਂ ਖੁਸ਼ਖਬਰੀ ਦਿੱਤੀ ਤਾਂ ਉਹ ਇਸ ਨੂੰ ਆਪਣੀ ਹਾਰ ਸਮਝ ਕੇ ਬਿਲਕੁਲ ਖੁਸ਼ ਨਾ ਹੋਇਆ, ਸਗੋਂ ਉਸਨੇ ਇੱਕ ਨਵੀਂ ਸ਼ਰਤ ਤਕਦੀਰ ਅੱਗੇ ਰੱਖ ਦਿੱਤੀ। ਉਸਨੇ ਕਿਹਾ, ਤੇਰੀ ਜਿੱਦ ਸੀ ਕਿ ਮੈਂ ਸਕੈਨ ਕਰਵਾਉਣ ਤੋਂ ਬਾਅਦ ਹੀ ਕੋਈ ਫੈਸਲਾ ਕਰੂੰਗੀ, ਨਾ ਮੈਂ ਉਦੋਂ ਤੇਰੇ ਨਾਲ ਨਾ ਹੋਣ ਕਰਕੇ। ਹੁਣ ਜੇ ਤੂੰ ਇਹ ਬੱਚਾ ਰੱਖਣਾ ਏ ਤਾਂ ਤੇਰੀ ਮਰਜ਼ੀ ਹੈ, ਪਰ ਮੈਂ ਤੇਰੇ ਇਸ ਬੱਚੇ ਲਈ ਕੁਝ ਵੀ ਨਹੀਂ ਕਰ ਸਕਦਾ। ਨਾ ਮੈਂ ਤੈਨੂੰ ਦਵਾਈ ਦਿਵਾਉਣ ਲਈ ਤੇਰੇ ਨਾਲ ਜਾਵਾਂ ਤੇ ਨਾ ਤੈਨੂੰ ਦਵਾਈ ਲਈ ਪੈਸੇ ਦੇਵਾਂ। ਮੈਂ ਤੇਰਾ ਸਾਥ ਨਹੀਂ ਦੇ ਸਕਦਾ। ਤੈਨੂੰ ਇਸ ਬੱਚੇ ਦੀ ਜ਼ਿੰਮੇਵਾਰੀ ਪੂਰੀ ਜ਼ਿੰਦਗੀ ਆਪ ਹੀ ਚੁੱਕਣੀ ਪੈਣੀ ਹੈ। ਜੇ ਤੂੰ ਆਪਣੀ ਜ਼ਿੰਮੇਵਾਰੀ 'ਤੇ ਬੱਚਾ ਪੈਦਾ ਕਰਨਾ ਏ ਤਾਂ ਕਰ ਲੈ। ਹੁਣ ਫੈਸਲਾ ਤੂੰ ਆਪ ਕਰਨਾ ਏ ਕਿ ਤੂੰ ਕੀ ਕਰਨਾ ਏ। ਪਰ ਮੈਂ ਪੂਰੀ ਜ਼ਿੰਦਗੀ ਕਿਵੇਂ? ਮੇਰੇ ਕੋਲ ਕਿਹੜਾ ਕੋਈ ਨੌਕਰੀ ਹੈ? ਬੱਚਾ ਤੁਹਾਡਾ ਏ ਤਾਂ ਜ਼ਿੰਮੇਵਾਰੀ ਵੀ ਤੁਹਾਨੂੰ ਹੀ ਚੁੱਕਣੀ ਪੈਣੀ ਹੈ, ਤਕਦੀਰ ਨੇ ਅੱਖਾਂ ਭਰਦੇ ਹੋਏ ਨੇ ਕਿਹਾ। ਮੈਂ ਤੈਨੂੰ ਆਪਣਾ ਫੈਸਲਾ ਦੱਸ ਦਿੱਤਾ, ਬਾਕੀ ਤੇਰੀ ਮਰਜ਼ੀ। ਗੱਲ ਨਹੀਂ ਸੁਣਨੀ, ਲੱਗੀ ਤੈਨੂੰ ਸਮਝ? ਗੁਰਦਰਸ਼ ਗੁੱਸੇ ਵਿੱਚ ਬੋਲਿਆ।
ਠੀਕ ਹੈ, ਮੈਂ ਪਹਿਲਾਂ ਤੁਹਾਡੇ ਟੱਬਰ ਪਿੱਛੇ ਲੱਗ ਕੇ ਆਪਣੇ ਬੱਚੇ ਨੂੰ ਮਰਵਾ ਚੁੱਕੀ ਹਾਂ, ਪਰ ਹੁਣ ਮੈਂ ਜਾਣਬੁੱਝ ਕੇ ਪਾਪ ਨਹੀਂ ਕਰਨਾ। ਮੈਂ ਹਰ ਹਾਲ 'ਚ ਇਹ ਬੱਚਾ ਪੈਦਾ ਕਰੂੰਗੀ, ਤਕਦੀਰ ਨੇ ਕਿਹਾ। ਮੇਰੇ ਟੱਬਰ ਕਰਕੇ ਨਹੀਂ, ਤੇਰੇ ਟੱਬਰ ਕਰਕੇ ਖਤਮ ਹੋਇਆ ਏ ਉਹ ਬੱਚਾ। ਇਹ ਨਾ ਹੋਵੇ ਤੈਨੂੰ ਪਛਤਾਉਣਾ ਪਵੇ, ਇੱਕ ਵਾਰ ਫੇਰ ਸੋਚ ਲੈ, ਓਕੇ? ਗੁਰਦਰਸ਼ ਬੋਲਿਆ। ਮੈਂ ਸੋਚ ਲਿਆ, ਨਾਲੇ ਸਾਰੇ ਟੱਬਰ ਮੇਰੇ ਕਿਉਂ ਮਰਵਾਇਆ? ਇਹ ਕੰਮ ਕਰਵਾਉਣ ਦੀ ਅੱਗ ਤਾਂ ਤੁਹਾਡੇ ਟੱਬਰ 'ਤੇ ਲੱਗੀ ਰਹਿੰਦੀ ਸੀ। ਮੈਂ ਕਿਹੜਾ ਪਿੱਛੇ ਜਵਾਕ ਹੀ ਜੰਮਦੀ ਆਈ ਸੀ ਵੀ ਮੈਨੂੰ ਪਤਾ ਸੀ ਕਿਵੇਂ ਧਿਆਨ ਰੱਖਣਾ ਹੈ ਆਪਣਾ। ਤੁਹਾਡੇ ਟੱਬਰ ਨੂੰ ਤਾਂ ਸਭ ਪਤਾ ਸੀ, ਪਰ ਜਾਣਬੁੱਝ ਕੇ ਮੇਰੇ ਤੋਂ ਭਾਰੀ ਬੋਝ ਵਾਲੇ ਕੰਮ ਕਰਵਾਉਂਦੇ ਰਹੇ। ਬੱਚਾ ਨਾ ਰਹੇ ਇਹਦਾ। ਨਾਲੇ ਮੈਨੂੰ ਤਾਂ ਇੰਨੀਆਂ ਗੱਲਾਂ ਵਿਆਹ ਕਰਵਾ ਕੇ ਵੀ ਨਹੀਂ ਪਤਾ ਲੱਗੀਆਂ ਪ੍ਰੈਗਨੈਂਸੀ ਬਾਰੇ, ਜਿਹੜੀ ਤੁਹਾਡੀਆਂ ਕੁਆਰੀ ਭੈਣ ਨੂੰ ਪਤਾ ਏ। ਤਕਦੀਰ ਬਹੁਤ ਗੁੱਸੇ ਵਿੱਚ ਬੋਲ ਰਹੀ ਸੀ। ਗੁਰਦਰਸ਼ ਗੁੱਸੇ ਵਿੱਚ ਘਰੋਂ ਬਾਹਰ ਨਿਕਲ ਗਿਆ ਅਤੇ ਸਾਰੀ ਰਾਤ ਵਾਪਸ ਨਾ ਆਇਆ ਤੇ ਨਾ ਹੀ ਅਗਲਾ ਪੂਰਾ ਦਿਨ। ਤਕਦੀਰ ਨੇ ਫੋਨ ਕੀਤੇ, ਪਰ ਉਸਦਾ ਫੋਨ ਬੰਦ ਆਈ ਗਿਆ। ਤਕਦੀਰ ਨੂੰ ਬਹੁਤ ਫਿਕਰ ਹੋ ਗਈ। ਟੈਨਸ਼ਨ ਲੈਣ ਲੱਗ ਕਰਕੇ ਉਹਦਾ ਬੀਪੀ ਬਹੁਤ ਜ਼ਿਆਦਾ ਘਟ ਗਿਆ, ਪਰ ਮਕਾਨ ਮਾਲਕਣ ਨੇ, ਆਂਟੀ ਨੇ ਉਸ ਨੂੰ ਸੰਭਾਲ ਲਿਆ। ਤਕਦੀਰ ਨੇ ਆਪਣੇ ਘਰ ਗੁਰਦਰਸ਼ ਦੇ ਆਖਰੀ ਫੈਸਲੇ ਬਾਰੇ ਦੱਸ ਦਿੱਤਾ। ਉਹਦੀ ਮੰਮੀ ਨੇ ਉਸ ਨੂੰ ਦਵਾਈ ਦਿਵਾਉਣ ਲਈ ਤੇਗਵੀਰ ਨੂੰ ਭੇਜ ਦਿੱਤਾ। ਤੇਗਵੀਰ ਨੇ ਆਪਣੀ ਦਵਾਈ ਸਰਕਾਰੀ ਹਸਪਤਾਲ ਵਿੱਚੋਂ ਸ਼ੁਰੂ ਕਰ ਲਈ। ਹੁਣ ਤਕਦੀਰ ਆਪਣੇ ਬੱਚੇ ਨੂੰ ਹਰ ਹਾਲਤ ਵਿੱਚ ਜਨਮ ਦੇਣ ਲਈ ਡਟੀ ਹੋਈ ਸੀ। ਸ਼ਾਮ ਨੂੰ ਗੁਰਦਰਸ਼ ਆਇਆ ਤਾਂ ਕੁਝ ਨਾ ਬੋਲਿਆ। ਤਕਦੀਰ ਨੇ ਉਸ ਨੂੰ ਕਿਹਾ, ਕਿੱਥੇ ਗਏ ਸੀ ਕੱਲ੍ਹ ਦੇ? ਪਤਾ ਵੀ ਹੈ ਮੈਨੂੰ ਕਿੰਨੀ ਟੈਨਸ਼ਨ ਹੋ ਗਈ ਸੀ। ਬੁਰੇ ਬੁਰੇ ਖਿਆਲ ਆਈ ਜਾਂਦੇ ਸੀ ਮੇਰੇ ਮਨ ਵਿੱਚ। ਜੇ ਤੁਸੀਂ ਮੇਰਾ ਜ਼ਿੰਦਗੀ ਭਰ ਸਾਥ ਨਹੀਂ ਦੇ ਸਕਦੇ ਤਾਂ ਤੁਸੀਂ ਮੈਨੂੰ ਤਲਾਕ ਦੇ ਦਿਓ। ਮੈਂ ਤੁਹਾਨੂੰ ਹੱਸ ਕੇ ਆਜ਼ਾਦ ਕਰ ਦਿਊਂਗੀ। ਕੀ ਫਾਇਦਾ ਹੈ ਇੱਦਾਂ ਦੇ ਰਿਸ਼ਤੇ ਦਾ ਜਿਹਦੇ ਵਿੱਚ ਸਿਰਫ ਪੈਰ ਪੈਰ 'ਤੇ ਸਮਝੌਤਾ ਹੀ ਹੋਈ ਹੋਵੇ। ਅੱਜ ਤਾਂ ਕਹਿ ਤਾ, ਮੁੜ ਕੇ ਮੈਨੂੰ ਇਹ ਗੱਲ ਸੁਣਨ ਨੂੰ ਨਾ ਮਿਲੇ। ਤਲਾਕ ਦੇਣਾ ਹੁੰਦਾ ਤਾਂ ਬਹੁਤ ਪਹਿਲਾਂ ਦੇ ਦਿੰਦਾ ਮੈਂ। ਨਾਲੇ ਤੈਨੂੰ ਪਤਾ ਏ ਮੇਰੇ ਘਰ ਦੇ ਵੀ ਇਹੀ ਚਾਹੁੰਦੇ ਨੇ, ਪਰ ਮੈਂ ਤੈਨੂੰ ਕਿਸੇ ਵੀ ਕੀਮਤ 'ਤੇ ਤਲਾਕ ਨਹੀਂ ਦੇ ਸਕਦਾ। ਇਹ ਗੱਲ ਆਪਣੇ ਪੱਲੇ ਬੰਨ੍ਹ ਲੈ, ਭੁੱਲ ਜਾ ਜਾ ਕੇ ਮੈਨੂੰ ਕਦੇ ਤਲਾਕ ਦੇਣ ਬਾਰੇ ਸੋਚ ਵੀ ਲਊਂਗਾ, ਗੁਰਦਰਸ਼ ਨੇ ਕਿਹਾ। ਦਿਨ ਮਹੀਨੇ ਬੀਤਣ ਲੱਗੇ। ਹੁਣ ਗੁਰਦਰਸ਼ ਨੇ ਉਸ ਨਾਲ ਗੱਲ ਕਰਨੀ ਬਹੁਤ ਘੱਟ ਕਰ ਦਿੱਤੀ। ਬਸ ਉਹ ਰੋਟੀ ਤੱਕ ਮਤਲਬ ਰੱਖਣ ਲੱਗ ਗਿਆ।
ਤਕਦੀਰ ਨੂੰ ਬੱਚੇ ਦੇ ਪੈਦਾ ਹੋਣ ਤੱਕ ਜ਼ਰੂਰੀ ਚੀਜ਼ਾਂ ਜਿਵੇਂ ਫਲ, ਜ਼ਰੂਰੀ ਦਵਾਈਆਂ, ਹਰੀਆਂ ਸਬਜ਼ੀਆਂ, ਜੂਸ ਆਦਿ ਉਸਦੇ ਘਰ ਦੇ ਆ ਕੇ ਦੇ ਕੇ ਜਾਇਆ ਕਰਦੇ ਅਤੇ ਹਰ ਸਕੈਨ ਕਰਾਉਣ ਸਮੇਂ ਉਹਦੀ ਮੰਮੀ ਆਪ ਆ ਜਾਂਦੇ ਜਾਂ ਤੇਗਵੀਰ ਆ ਜਾਂਦਾ। ਤਕਦੀਰ ਨੂੰ ਬਹੁਤ ਕਮਜ਼ੋਰੀ ਮਹਿਸੂਸ ਹੁੰਦੀ ਸੀ ਤਾਂ ਡਾਕਟਰ ਨੇ ਉਸਨੂੰ ਕੰਪਲੀਟ ਬੈੱਡ ਰੈਸਟ ਦੀ ਹਦਾਇਤ ਦਿੱਤੀ। ਮੋਟੇ ਕੱਪੜੇ ਉਹਦੀ ਮੰਮੀ ਆ ਕੇ ਧੋ ਜਾਇਆ ਕਰਦੀ ਸੀ। ਗੁਰਦਰਸ਼ ਨੇ ਉਹਨਾਂ ਨਾਲ ਵੀ ਗੱਲ ਕਰਨੀ ਛੱਡ ਦਿੱਤੀ, ਪਰ ਤਕਦੀਰ ਕੋਲ ਹਰ ਵਕਤ ਤਾਂ ਉਹਦੇ ਮੰਮੀ ਵੀ ਨਹੀਂ ਰਹਿ ਸਕਦੇ, ਇਸ ਲਈ ਤਕਦੀਰ ਨੇ ਕੰਮ ਕਰਨਾ ਨਾ ਛੱਡਿਆ। ਤਕਲੀਫ ਵੀ ਹੁੰਦੀ ਤਾਂ ਵੀ ਕਿਸੇ ਨੂੰ ਨਾ ਦੱਸਦੀ, ਕਿਉਂਕਿ ਉਹ ਸੋਚਦੀ ਸੀ ਕਿ ਜਦੋਂ ਉਹਦੇ ਆਪਣੇ ਪਤੀ ਨੇ ਹੀ ਉਸਨੂੰ ਨਹੀਂ ਸਮਝਿਆ ਤਾਂ ਹੋਰ ਕੋਈ ਉਸਨੂੰ ਜਾਂ ਉਹਦੀ ਤਕਲੀਫ ਨੂੰ ਕਿਵੇਂ ਸਮਝ ਸਕਦਾ ਹੈ। ਜਿਵੇਂ ਜਿਵੇਂ ਵਕਤ ਲੰਘ ਰਿਹਾ ਸੀ, ਗੁਰਦਰਸ਼ ਤੋਂ ਛੋਟਾ ਉਸਦਾ ਭਰਾ ਉਹਨਾਂ ਦੇ ਕਿਰਾਏ ਦੇ ਮਕਾਨ ਵਿੱਚ ਆਉਣ ਜਾਣ ਲੱਗ ਪਿਆ। ਕਦੇ ਉਹ ਗੁਰਦਰਸ਼ ਲਈ ਕੁਝ ਕਦੇ ਖਾਣ ਲਈ ਲਿਆਇਆ ਕਰਦਾ, ਪਰ ਗੁਰਦਰਸ਼ ਦੀ ਖੁਰਾਕ ਮਤਲਬ ਖਾਣ ਵਾਲੀ ਚੀਜ਼ ਹੋਇਆ ਕਰਦੀ ਸੀ। ਤਕਦੀਰ ਲਈ ਪਿੱਛੇ ਕੁਝ ਵੀ ਨਾ ਬਚਦਾ, ਜਿਵੇਂ ਜਾਣਬੁੱਝ ਕੇ ਹੀ ਬਸ ਸਿਰਫ ਗੁਰਦਰਸ਼ ਲਈ ਹੀ ਚੀਜ਼ ਭੇਜੀ ਗਈ ਹੋਵੇ। ਇਹ ਤਕਦੀਰ ਦਾ ਸ਼ਾਇਦ ਵਹਿਮ ਸੀ, ਪਰ ਇਹੀ ਸੱਚ ਵੀ ਸੀ। ਤਕਦੀਰ ਨੂੰ ਆਪਣੇ ਨਾਲ ਹੁੰਦਾ ਵਿਤਕਰਾ ਬਹੁਤ ਜ਼ਿਆਦਾ ਤਕਲੀਫ ਦਿੰਦਾ ਸੀ। ਦਿਨ ਬੀਤਦੇ ਗਏ ਅਤੇ ਸ਼ੁਰੂ ਤੋਂ ਲੈ ਕੇ ਡਿਲੀਵਰੀ ਤੱਕ ਤਕਦੀਰ ਨੂੰ ਉਲਟੀਆਂ ਲੱਗੀਆਂ ਰਹੀਆਂ, ਜਿਸ ਕਰਕੇ ਖਾਧਾ ਪੀਤਾ ਉਹਦੀ ਸਿਹਤ 'ਤੇ ਕੋਈ ਅਸਰ ਨਾ ਕਰ ਸਕਿਆ। ਸੱਤਵੇਂ ਮਹੀਨੇ ਤਕਦੀਰ ਦੀ ਮੰਮੀ ਨੇ ਤਕਦੀਰ ਨੂੰ ਵਿਦਾ ਕਰਵਾ ਕੇ ਆਪਣੇ ਘਰ ਲੈ ਕੇ ਜਾਣ ਦੀ ਗੱਲ ਗੁਰਦਰਸ਼ ਨਾਲ ਕੀਤੀ ਤਾਂ ਉਸਨੇ ਮੇਰੀ ਰੋਟੀ ਦਾ ਔਖਾ ਹੋ ਜਾਣਾ ਕਹਿ ਕੇ ਗੱਲ ਟਾਲ ਦਿੱਤੀ ਅਤੇ ਨੌਵੇਂ ਮਹੀਨੇ ਲੈ ਕੇ ਜਾਣ ਲਈ ਕਹਿ ਕੇ ਉਹਦੇ ਮੰਮੀ ਵਾਪਸ ਆ ਗਏ। ਆਖਿਰਕਾਰ ਦੋ ਹਜ਼ਾਰ ਗਿਆਰਾਂ ਦਾ ਜੁਲਾਈ ਮਹੀਨਾ ਚੜ੍ਹ ਗਿਆ। ਤਕਦੀਰ ਨੂੰ ਉਸਦਾ ਭਰਾ ਚੰਦ ਦੇ ਦਿਨਾਂ ਵਿੱਚ ਬੁੱਧਵਾਰ ਵਾਲੇ ਦਿਨ ਵਿਦਾ ਕਰਾਉਣ ਲਈ ਆਇਆ ਤਾਂ ਗੁਰਦਰਸ਼ ਨੇ ਕਿਹਾ ਕਿ ਤਕਦੀਰ ਨੂੰ ਉਸਦੀ ਮਾਂ ਹੀ ਵਿਦਾ ਕਰੇਗੀ, ਪਰ ਉਹ ਉਹਨਾਂ ਕੋਲ ਕਿਰਾਏ ਦੇ ਮਕਾਨ ਵਿੱਚ ਆਉਣ ਲਈ ਨਹੀਂ ਮੰਨੀ, ਇਸ ਲਈ ਉਹਨਾਂ ਨੂੰ ਉੱਥੇ ਜਾਣਾ ਪਿਆ। ਪਰ ਗੁਰਦਰਸ਼ ਮਾਂ ਨੇ ਉਸਨੂੰ ਇਹ ਵੀ ਕਹਿ ਦਿੱਤਾ ਸੀ ਕਿ ਉਹ ਤਕਦੀਰ ਨੂੰ ਵਿਦਾ ਕਰਾਉਣ ਲਈ ਲੈ ਕੇ ਆਵੇਗਾ ਤਾਂ ਪਹਿਲਾਂ ਸਾਰਾ ਸਮਾਨ ਬਾਜ਼ਾਰ ਤੋਂ ਲੈ ਕੇ ਆਵੇ, ਉਹ ਤਕਦੀਰ ਦੇ ਹੁਣ ਕੋਈ ਵੀ ਖਰਚਾ ਨਹੀਂ ਕਰ ਸਕਦੀ। ਗੁਰਦਰਸ਼ ਅਣਮੰਨੇ ਜਿਹੇ ਮਨ ਨਾਲ ਆਪਣੀ ਮਾਂ ਦੇ ਕਹੇ ਅਨੁਸਾਰ ਨਾਰੀਅਲ, ਖੰਬਣੀ, ਅੰਬ ਆਦਿ ਲੈ ਆਇਆ। ਮਠਿਆਈ ਵਗੈਰਾ ਤਾਂ ਤੇਗਵੀਰ ਲੈ ਕੇ ਆਇਆ ਸੀ। ਜਦੋਂ ਇਹ ਤਿੰਨੇ ਗੁਰਦਰਸ਼ ਦੇ ਘਰ ਪਹੁੰਚੇ ਤਾਂ ਉਸਦੀ ਮਾਂ ਨੇ ਉਸਨੂੰ ਕਿਹਾ, ਇਸਕੋ ਕਹਿ ਆਪਣੀ ਪੇਟੀ ਮੇਂ ਸੇ ਕੋਈ ਸੂਟ ਦੇ ਮੇਰੇ ਕੋ, ਮੈਨੇ ਦੇਣਾ ਹੈ ਇਸਕੋ।
ਤਕਦੀਰ ਨੇ ਨਾ ਚਾਹੁੰਦੇ ਹੋਏ ਵੀ ਆਪਣੀ ਪੇਟੀ ਵਿੱਚੋਂ ਇੱਕ ਸੂਟ ਕੱਢ ਕੇ ਦੇ ਦਿੱਤਾ। ਫਿਰ ਤਕਦੀਰ ਦੀ ਸੱਸ ਨੇ ਉਸ ਨੂੰ ਗੁਰਦਰਸ਼ ਤੋਂ ਲੈ ਕੇ ਸੌ ਰੁਪਏ, ਅੰਬ, ਸੂਟ, ਗੁੜ, ਖੰਭਣੀ ਦਾ ਜੋੜਾ, ਪਤਾਸੇ ਅਤੇ ਮਠਿਆਈ ਦਾ ਡੱਬਾ ਸਾਰਾ ਕੁਝ ਪੱਲੇ ਵਿੱਚ ਪਾ ਦਿੱਤਾ। ਤਕਦੀਰ ਨੇ ਆਪਣੀ ਸੱਸ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਣਾ ਚਾਹਿਆ ਤਾਂ ਉਹ ਬੋਲੀ, ਬਸ ਬਸ, पैरों को हाथ लगाने से ਕੀ ਹੋ ਜਾਏਗਾ, ਗਲੋ ਥੋੜੇ ਭੁੱਲਾ ਕਰਤੀ ਹੈ, ਅਬ ਜਲਦੀ ਸੇ ਜਾਓ, ਬਾਰਾਂ ਬਜਣੇ ਸੇ ਪਹਿਲੇ। ਤਕਦੀਰ ਨੇ ਆਪਣੀ ਸੱਸ ਦੀ ਗੱਲ ਸੁਣ ਕੇ ਨਾਲ ਹੀ ਆਪਣੀ ਘੜੀ ਦੇਖੀ ਤਾਂ ਅਜੇ ਸਵਾ ਨੌ ਹੀ ਹੋਏ ਸਨ। ਉਹ ਮਨ ਵਿੱਚ ਸੋਚ ਰਹੀ ਸੀ ਕਿ ਦਸ ਮਿੰਟ ਪਿੰਡ ਜਾਣ ਨੂੰ ਲੱਗਣੇ ਨੇ ਤੇ ਇਹ ਉਹਦੀ ਸੱਸ ਬਿਨਾਂ ਉਹਦੇ ਭਰਾ ਨੂੰ ਚਾਹ ਪਾਣੀ ਪਿਲਾਏ ਹੀ ਬਾਰਾਂ ਵਜੇ ਦਾ ਬਹਾਨਾ ਲਗਾ ਕੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਜਦ ਕਿ ਚਾਹ ਪਾਣੀ ਤਾਂ ਆਪਾਂ ਕਿਸੇ ਮੰਗਤੇ ਨੂੰ ਵੀ ਪਿਲਾ ਦਿੰਦੇ ਹਾਂ। ਤੇ ਇੱਕ ਉਹ ਸੀ ਜੋ ਕੁੱਤਿਆਂ ਨੂੰ ਤਾਂ ਆਵਾਜ਼ਾਂ ਮਾਰ-ਮਾਰ ਕੇ ਰੋਟੀ ਤੇ ਦੁੱਧ ਦੇ ਦਿੰਦੀ ਸੀ, ਪਰ ਤਕਦੀਰ ਦੇ ਉਹਦੀ ਕਿਸੇ ਵੀ ਰਿਸ਼ਤੇਦਾਰ ਦੇ ਆਉਣ 'ਤੇ ਜਾਣ ਬੁੱਝ ਕੇ ਅਜਿਹੀਆਂ ਗੱਲਾਂ ਕਰਦੀ ਤਾਂ ਜੋ ਰਿਸ਼ਤੇਦਾਰ ਵੀ ਬਿਨਾਂ ਚਾਹ ਪੀਤੇ ਮੁੜ ਜਾਵੇ ਅਤੇ ਉਹਦੇ ਚਾਹ ਪਾਣੀ ਦਾ ਨਾ ਪੁੱਛਣ ਦਾ ਇਲਜ਼ਾਮ ਵੀ ਨਾ ਆਵੇ। ਖੈਰ, ਸਾਢੇ ਕੁ ਨੌ ਵਜੇ ਨੂੰ ਤਕਦੀਰ ਆਪਣੇ ਪੇਕੇ ਘਰ ਆ ਗਈ। ਤਕਦੀਰ ਦੀ ਮੰਮੀ ਨੇ ਉਸ ਨੂੰ ਕੌਲਿਆਂ 'ਤੇ ਤੇਲ ਚੋ ਕੇ ਅੰਦਰ ਵਾੜਿਆ, ਉਹਦੀ ਨਜ਼ਰ ਉਤਾਰ ਕੇ ਲਾਗਣ ਨੂੰ ਪੈਸੇ ਦਿੱਤੇ ਅਤੇ ਹੋਰ ਸੌ ਸ਼ਗਨਾਂ ਮਨਾਏ। ਹੁਣ ਉਹ ਆਪਣੇ ਘਰ ਸੀ, ਇੱਥੇ ਉਸਦੀ ਸਾਰੇ ਹੀ ਦੇਖਭਾਲ ਕਰਿਆ ਕਰਦੇ ਸਨ। ਉਸ ਨੂੰ ਹਰ ਤਰ੍ਹਾਂ ਨਾਲ ਖੁਸ਼ ਰੱਖਿਆ ਜਾਣ ਲੱਗਿਆ। ਦਿਨ ਬੀਤਦੇ ਗਏ। ਬਾਈ ਜੁਲਾਈ ਨੂੰ ਤਕਦੀਰ ਨੂੰ ਦਸਵਾਂ ਮਹੀਨਾ ਸ਼ੁਰੂ ਹੋ ਗਿਆ। ਡਾਕਟਰ ਨੇ ਉਸ ਨੂੰ ਬਾਈ ਜੁਲਾਈ ਨੂੰ ਚੈੱਕਅਪ ਲਈ ਬੁਲਾਇਆ ਹੋਇਆ ਸੀ। ਉਸਦੀ ਮੰਮੀ ਨੇ ਜਗਸੀਰ ਨੂੰ ਤਕਦੀਰ ਨਾਲ ਹਸਪਤਾਲ ਚੈੱਕ ਕਰਵਾਉਣ ਲਈ ਕਿਹਾ ਤਾਂ ਉਹ ਬੋਲਿਆ, ਕੋਈ ਨਾ ਮਾਸੀ ਜੀ, ਮੈਂ ਬੀਬੀ ਤਕਦੀਰ ਦੀ ਮਾਸੀ ਖੰਨੇ ਲੈ ਕੇ ਜਾਣਾ ਏ, ਸ਼ੂਗਰ ਟੈਸਟ ਹੈ ਉਹਦਾ, ਮੈਂ ਲੈ ਜਾਊਂਗਾ ਤਕਦੀਰ ਨੂੰ, ਤੂੰ ਟੈਨਸ਼ਨ ਨਾ ਲੈ। ਕੀ ਗੱਲ ਮਾਸੀ ਜੀ ਢਿੱਲੀ ਹੈ ਤਕਦੀਰ? ਜਗਸੀਰ ਦੀ ਪਤਨੀ ਮਨਰਾਜ ਨੇ ਪੁੱਛਿਆ। ਨਾ ਨਾ, ਢਿੱਲੀ ਤਾਂ ਨਹੀਂ, ਉਹਨੂੰ ਬੁਲਾਇਆ ਸੀ ਅੱਜ ਨਰਸ ਨੇ ਤਾਂ ਜਾਣਾ ਏ, ਤਕਦੀਰ ਦੀ ਮੰਮੀ ਨੇ ਦੱਸਿਆ। ਤੁਸੀਂ ਐਂ ਕਰੋ ਫਿਰ, ਆਪਾਂ ਬੀਬੀ ਨੂੰ ਸੁੱਖੇ ਵੀਰ ਜੀ ਨਾਲ ਭੇਜ ਦਿਓ, ਉਹਨੇ ਗੱਡੀ ਖੜ੍ਹਾ ਕੇ ਪੈਣਾ ਹੀ ਹੁੰਦਾ ਏ ਹੋਟਲ ਜਾ ਕੇ, ਇੱਕ ਦਿਨ ਨਹੀਂ ਪਊਗਾ, ਬੀਬੀ ਨੂੰ ਲੈ ਜੂਗਾ ਲੈਬੋਰਟਰੀ ਹੋਟਲ, ਤੁਸੀਂ ਕੁੜੀ ਨੂੰ ਲੈ ਕੇ ਪਹਿਲਾਂ ਮੋਟਰਸਾਈਕਲ 'ਤੇ ਹਸਪਤਾਲ ਜਾਣਾ ਜ਼ਿਆਦਾ ਜ਼ਰੂਰੀ ਹੈ।
ਆ ਕੇ ਤੁਸੀਂ ਬੀਬੀ ਨੂੰ ਲੈ ਜਾਇਓ ਖੰਨੇ ਨੂੰ। ਮਨਰਾਜ ਨੇ ਜਗਸੀਰ ਨੂੰ ਬਿਉਂਤ ਦੱਸੀ। ਹਾਂ, ਇਹ ਵੀ ਠੀਕ ਹੈ, ਮੈਂ ਕਹਿਣਾ ਹੈ ਸੁੱਖੇ ਵੀਰੇ ਨੂੰ। ਜਗਸੀਰ ਨੇ ਇੰਨਾ ਕਹਿ ਕੇ ਹੀ ਫੋਨ ਲਗਾ ਕੇ ਸੁੱਖੇ ਨੂੰ ਘਰ ਬੁਲਾਇਆ ਅਤੇ ਸਾਰੀ ਗੱਲ ਉਸ ਨੂੰ ਸਮਝਾ ਦਿੱਤੀ। ਫਿਰ ਉਸੇ ਤਰ੍ਹਾਂ ਕੀਤਾ, ਬੀਬੀ ਨੂੰ ਸੁੱਖੇ ਨਾਲ, ਤਕਦੀਰ ਨੂੰ ਜਗਸੀਰ ਨਾਲ ਭੇਜ ਦਿੱਤਾ ਗਿਆ। ਜਾਂਦੇ ਹੀ ਤਕਦੀਰ ਦਾ ਨਰਸ ਦਾ ਵੱਲੋਂ ਚੈੱਕਅਪ ਕਰਕੇ ਉਸ ਨੂੰ ਦਾਖਲ ਹੋਣ ਲਈ ਕਿਹਾ। ਤਕਦੀਰ ਤੋਂ ਨਰਸ ਨੇ ਪੁੱਛਿਆ, ਬੇਟਾ ਤੁਹਾਡੇ ਹਸਬੈਂਡ ਨੂੰ ਬੁਲਾਓ, ਮੈਂ ਉਹਨਾਂ ਨੂੰ ਸਮਝਾ ਦਿੰਦੀ ਹਾਂ, ਉਹ ਸਾਰੇ ਪ੍ਰੂਫ ਲਗਾਉਣਗੇ। ਮੈਮ, ਮੇਰੇ ਨਾਲ ਤਾਂ ਘਰਦੇ ਆਏ ਨੇ ਜੀ, ਹਸਬੈਂਡ ਤਾਂ ਨਹੀਂ ਆਏ, ਤੁਸੀਂ ਉਹਨਾਂ ਦੇ ਸਿਗਨੇਚਰ ਕਰਵਾ ਲਓ ਐਡਮਿਟ ਕਰਨ 'ਤੇ ਫਾਰਮ 'ਤੇ। ਤਕਦੀਰ ਨੇ ਕਿਹਾ। ਅੱਛਾ, ਬੁਲਾਓ ਫਿਰ ਉਹਨਾਂ ਨੂੰ, ਸਿਗਨੇਚਰ ਹੋਣੇ ਜ਼ਰੂਰੀ ਨੇ ਕਿਉਂਕਿ ਸਕੈਨ ਵਗੈਰਾ ਹੋਊਗੀ, ਤੁਹਾਡੀ ਪ੍ਰੂਫ ਵੀ ਤਾਂ ਉਸੇ ਦੇ ਹੀ ਚੱਲਣਗੇ, ਨਰਸ ਨੇ ਜਵਾਬ ਦਿੱਤਾ। ਤਕਦੀਰ ਨੇ ਨਰਸ ਦੇ ਕਮਰੇ ਵਿੱਚੋਂ ਬਾਹਰ ਆ ਕੇ ਜਗਸੀਰ ਨੂੰ ਸਾਰੀ ਗੱਲ ਦੱਸ ਕੇ ਗੁਰਦਰਸ਼ ਨੂੰ ਫੋਨ ਲਗਾਉਣ ਲਈ ਕਿਹਾ। ਜਗਸੀਰ ਨੇ ਫੋਨ ਲਗਾਇਆ ਤਾਂ ਗੁਰਦਰਸ਼ ਨਾਲ ਹੀ ਫੋਨ ਚੁੱਕ ਲਿਆ। ਜਗਸੀਰ ਨੇ ਰਸਮੀ ਗੱਲਬਾਤ ਤੋਂ ਬਾਅਦ ਉਸ ਨੂੰ ਹਸਪਤਾਲ ਪਹੁੰਚਣ ਲਈ ਕਿਹਾ ਤਾਂ ਗੁਰਦਰਸ਼ ਨੇ ਸਾਫ਼ ਮਨ੍ਹਾ ਕਰਦੇ ਹੋਏ ਕਿਹਾ, ਬਾਈ ਜੀ ਤੁਸੀਂ ਆਪੇ ਕਰ ਲਓ ਇਹੋ ਜਿਹੇ ਕੰਮ, ਮੈਂ ਨਹੀਂ ਆ ਸਕਦਾ। ਮੈਂ ਇਹਨੂੰ ਪਹਿਲਾਂ ਹੀ ਕਹਿ ਤਾ ਸੀ ਵੀ ਮੇਰੇ ਤੋਂ ਕੋਈ ਉਮੀਦ ਨਾ ਰੱਖੇ ਕਿ ਮੈਂ ਇਸ ਬੱਚੇ ਲਈ ਕੁਝ ਵੀ ਕਰੂੰਗਾ। ਮੈਂ ਨਹੀਂ ਕਰ ਸਕਦਾ, ਆਪੇ ਸਾਂਭ ਲਓ ਤੁਸੀਂ ਸਾਰੇ ਜਿਵੇਂ ਮਰਜ਼ੀ, ਮੈਨੂੰ ਨਹੀਂ ਪਤਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਜਗਸੀਰ ਨੇ ਆਪ ਤਕਦੀਰ ਨਾਲ ਜਾ ਕੇ ਨਰਸ ਨਾਲ ਗੱਲ ਕੀਤੀ, ਆਪਣੀ ਮਜਬੂਰੀ ਦੱਸੀ। ਨਰਸ ਨੇ ਉਸ ਤੋਂ ਸਿਗਨੇਚਰ ਕਰਵਾ ਕੇ ਕਿਹਾ, ਤੁਸੀਂ ਆਪਣੇ ਘਰੋਂ ਕਿਸੇ ਲੇਡੀ ਨੂੰ ਲਿਆਓ, ਡਿਲੀਵਰੀ ਨੇੜੇ ਹੈ, ਇਹਨਾਂ ਨੂੰ ਐਡਮਿਟ ਕਰਨਾ ਪੈਣਾ ਏ। ਮੈਂ ਉਦੋਂ ਨੂੰ ਇਹਨਾਂ ਦੇ ਗਲੂਕੋਜ਼ ਵਗੈਰਾ ਲਗਾ ਦਿੰਦੀ ਹਾਂ, ਜਦ ਤੱਕ ਤੁਸੀਂ ਲੈ ਆਓ ਕਿਸੇ ਨੂੰ ਇਹਨਾਂ ਕੋਲ ਰਹਿਣ ਨੂੰ। ਤਕਦੀਰ ਨੂੰ ਹਸਪਤਾਲ 'ਚ ਭਰਤੀ ਕਰ ਲਿਆ ਗਿਆ। ਜਗਸੀਰ ਘਰੋਂ ਜਾ ਕੇ ਆਪਦੀ ਉਸਦੀ ਮੰਮੀ ਨੂੰ ਲੈ ਆਇਆ, ਆਪ ਉਹ ਘਰ ਵਾਪਸ ਆ ਗਿਆ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਧੰਨਵਾਦ।